मुल्ला शहरिया की खस्ता हालत पुली नगर निगम की लापरवाही टुट गई ए हादसा उस समय होया जो नगर निगमदारी जाफर इस दौरान ट्राली बैठे एक दो मजदूर दे मामूली सटा बजिया हालांकि इस हादसे च कोई जानी नुकसान नहीं होया है लोग कहना है कई बार नगर निगम के अधिकारिया इस खस्ता हालत पुलिस की मुरम्मत करने गई ਪਰ ਨਗਰ ਨਿਗਮ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਗਿਆ ਜਿਸ ਦਾ ਨਤੀਜਾ ਇਹ ਹੋਇਆ ਕਿ ਪੁਲੀ ਟੁੱਟ ਗਈ ਜਦੋਂ ਇਹ ਹਾਦਸਾ ਹੋਇਆ ਉਸ ਸਮੇਂ ਪੁਲੀ ਦੇ ਕੋਲ ਛੋਟੇ ਬੱਚੇ ਵੀ ਖੇਡ ਰਹੇ ਸੀ ਉਹ ਬਾਲ ਬਾਲ ਬਚ ਗਏ ਨਗਰ ਨਿਗਮ ਦੀ ਲਾਪਰਵਾਹੀ ਨਾਲ ਵੱਡਾ ਹਾਦਸਾ ਹੋ ਸਕਦਾ ਸੀ ਸਮਾਜ ਸੇਵੀ ਅਤੇ ਧਾਰਮਿਕ ਨੇਤਾ ਨੇ ਦੋਸ਼ੀ ਅਧਿਕਾਰੀਆਂ ਜਿਨ੍ਹਾਂ ਦੀਆਂ ਗਲਤ ਨੀਤੀਆਂ ਕਰਕੇ ਇਹ ਹਾਦਸਾ ਹੋਇਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਜਲਦ ਤੋਂ ਜਲ ਪੁਲੀ ਬਣਨ ਦੀ ਮੰਗ ਕੀਤੀ ਸੁਲਤਾਨਪੁਰ ਲੋਧੀ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ ਖੋ ਜੀ ਪਹਿਲੇ ਤਾਂ ਸਾਡੇ ਕਪੂਰਥਲੇ ਦੀ ਕਾਰਪੋਰੇਸ਼ਨ ਹੀ ਸੁੱਤੀ ਪਈ ਆ ਜੀ ਨਾ ਕੋਈ ਜਈ ਵੜਦਾ ਇੱਧਰ ਨਾ ਐਸੀ ਕੋਈ ਆਂਦੇ ਆ ਇੱਕ ਠੂਠਾ ਆ ਛੂਪਣਾ ਦੇ ਕੇ ਚਲ ਜਾਂਦੇ ਕਟੋ-ਕਟ ਮਹੀਨਾ ਹੋ ਗਿਆ ਇਸ ਗੱਲ ਨੂੰ ਪੁਲੀ ਦਾ ਬਹੁਤ ਬੁਰਾ ਹਾਲ ਸੀਗਾ ਅਸੀਂ ਬਕਾਇਦਾ ਸਾਡੇ ਕਾਰਪੋਰੇਸ਼ਨ ਦੇ ਪ੍ਰਧਾਨ ਜੀ ਨੇ ਵੀ ਸਾਡੇ ਮੱਲੇ ਦੇ ਕਾਫੀ ਬੰਦਿਆਂ ਨੇ ਜਾ ਕੇ ਜਿਹੜੇ ਇੱਥੇ ਦੇ ਕਾਉਂਸਲਰ ਵੀ ਆ ਗਏ ਆ ਉਹਨਾਂ ਨੂੰ ਵੀ ਜਾ ਜਾ ਕੇ ਕਿਹਾ ਕਿ ਪੁਲੀ ਬਹਿਣ ਵਾਲੀ ਆ ਡਿਗਨ ਵਾਲੀ ਆ ਇਹ ਪ੍ਰਸ਼ਾਸਨ ਦੇਖ ਰਿਆ ਸੀ ਜਿੰਨੀ ਦੇਰ ਤੱਕ ਕਿਸੇ ਦੀ ਜਾਨ ਨਾ ਜਾਵੇ ਅੱਜ ਜਦੋਂ ਉਹ ਟਰਾਲੀ ਵਿੱਚ ਡਿਗੀ ਆ ਪਹਿਲੇ ਤਾਂ ਇਹਨਾਂ ਦੇ ਡਰਾਈਵਰ ਮਸੀ ਬੱਚੇ ਅਸੀਂ ਸਾਹਮਣੇ ਹੀ ਖੜੇ ਸੀਗੇ ਦੇਖ ਰਹੇ ਉਧਰੋਂ ਦੋ ਬੱਚੇ ਸਾਈਕਲ ਤੇ ਨੰਗ ਰਹੇ ਸੀਗੇ ਉਹ ਰੱਬ ਦੀ ਐਸੀ ਦਇਆ ਰਹੀ ਆ ਕਿਸੇ ਦੀ ਜਾਨ ਨੂੰ ਕੋਈ ਨੁਕਸਾਨ ਨਹੀਂ ਹੋਇਆ ਨਹੀਂ ਤਾਂ ਜੋ ਕਾਰਪੋਰੇਸ਼ਨ ਦੇ ਹਾਲ ਇੰਨੇ ਮਾੜੇ ਹੋ ਚੁੱਕੇ ਪਏ ਆ ਇਹ ਪਹਿਲੇ ਦੇਖਦੇ ਆ ਕਿ ਡਿਗੇ ਕੋਈ ਮਰੇ ਤਾਂ ਫੇਰ ਅਸੀਂ ਜਾ ਕੇ ਕੰਮ ਕਰੀਏ ਨਾ ਹੀ ਗੁਰਮੀਤ ਸਿੰਘ ਜੈ ਸਾਹਿਬ ਨੂੰ ਕਿੰਨੀ ਵਾਰੀ ਫੋਨ ਕੀਤੇਗੇ ਨਾ ਉਹਨਾਂ ਨੇ ਚੱਕਣਾ ਤੱਕ ਦੀ ਫੋਨ ਕਿਸੇ ਦਾ ਔਰ ਸਾਡੇ ਮੁਹੱਲੇ ਦੇ ਵਿੱਚ ਸਾਰਿਆਂ ਨੇ ਹੀ ਉਹਨਾਂ ਨੂੰ ਇੰਨਾ ਜ਼ੋਰ ਲਾਇਆ ਕਿ ਪੁਲਿਸ ਬਣਾ ਦਿਓ ਉਹਨਾਂ ਨੇ ਨਹੀਂ ਜੀ ਬਣਾਈ ਸੀ ਇਹ ਦੇਖਦੇ ਦੇ ਨੁਕਸਾਨ ਹੋਊਗਾ ਕਿਸੇ ਦਾ ਤੇ ਫੇਰ ਬਿਲਕੁਲ ਜੀ ਕਰ ਰਹੇ ਸੀਗੇ ਇਹ ਜੇ ਕੁਝ ਹੋ ਜਾਂਦਾ ਤਾਂ ਇਹਨਾਂ ਨੇ ਹੁਣ ਦੋੜੇਗਾ ਨਾ ਸੀਗੇ ਸਾਰਿਆਂ ਨੇ ਤੇ ਅੱਜ ਉਨੀ ਡੇਰ ਅਸੀਂ ਟਰਾਲੀ ਨਹੀਂ ਇੱਥੋਂ ਜਾਣਦੇ ਨਹੀਂ ਜਿੰਨੀ ਡੇਰ ਤੱਕ ਨਾ ਕੋਈ ਮਲਾਜਮ ਆਉਂਦੇ ਨਹੀਂ ਆ ਜਿੰਨੀ ਡੇਰ ਤੱਕ ਬਣੇਗੀ ਨਹੀਂ ਅਸੀਂ ਨਹੀਂ ਜਾਣ ਦਵਾਂਗੇ ਠੇਕੇਦਾਰ ਨੇ ਉਹ ਜਿਹੜਾ ਡਰਾਈਵਰ ਸੀ ਆ ਉਹਨਾਂ ਦਾ ਲਿਵਰ ਵਾਲਾ ਬੰਦਾ ਉਹ ਕਹਿ ਰਿਹਾ ਜੀ ਜਿਹੜਾ ਠੇਕੇਦਾਰ ਆ ਉਹ ਤਿੰਦਾ ਸੀ ਆ ਜੀ ਲੈ ਜਾਓ ਨਹੀਂ ਜਿੱਲਦੀ ਇਹ ਬਿਲਕੁਲ ਜੀ ਉਹ ਡਰਾਈਵਰਾਂ ਨੂੰ ਚਲੋ ਜਦੋਂ ਅਸੀਂ ਉਠਾਇਆ ਵਿਚਾਰਿਆਂ ਨੂੰ ਪਾਣੀ ਪੂਣੀ ਵੀ ਪੁਲਾਇਆ ਵਾ ਜਦੋਂ ਅਸੀਂ ਸਾਹਮਣੇ ਉਹ ਦੇਖ ਕੇ ਆਏ ਦੌੜ ਕੇ ਇਹਨਾਂ ਨੂੰ ਪਾਣੀ ਪੁਲਾਇਆ ਬੈਠੇ ਆ ਵਿਚਾਰੇ ਜੇ ਇਹਨਾਂ ਦੀ ਜਾਨ ਚਲ ਜਾਂਦੀ ਕੌਣ ਜ਼ਿੰਮੇਵਾਰ ਸੀ ਠੇਕੇਦਾਰ ਉਹਨਾਂ ਨੂੰ ਕਹੀ ਜਾ ਰਹੀ ਪੁਲਿਸ ਤੋਂ ਆਪਰ ਵੀ ਠੇਕੇ ਦਾ ਦੀ ਤੇ ਬੰਦੀ ਕਿ ਨਹੀਂ ਬੰਦੀ ਹੈ ਬਿਲਕੁਲ ਵਾਜੀ ਹੈਗੀ ਹੈ ਜੀ ਇਹਦਾ ਮਤਲਬ ਇਹ ਨਹੀਂ ਕਿ ਗਲੀਆਂ ਦੇ ਸਰਕਾਰੀ ਠੇਕੇ ਲੈ ਲੈ ਤਾਂ ਤੁਸੀਂ ਪਿੱਛੇ ਪਾਸੇ ਨੁਕਸਾਨ ਕਰੋ ਇੱਕ ਪਾਸੇ ਦੇਖੋ ਜੀ ਠੇਕੇਦਾਰ ਦੇ ਹੀ ਇਹ ਪੁਲੀ ਬਿਠਾਈ ਆ ਜਦੋਂ ਅੱਗੇ ਕੰਮ ਚੱਲਦਾ ਸੀਗਾ ਟੈਲਾ ਲੈ ਲੈ ਕੇ ਪੁਲੀ ਏਡੀ ਕਮਜ਼ੋਰ ਹੈਗੀ ਸੀਗੀ ਇਹਨਾਂ ਨੇ ਮਨਾ ਵੀ ਕੀਤਾ ਗਿਆ ਸੀਗਾ ਪਿੱਲੇ ਕਿ ਨਾ ਲਿਜਾਓ ਯਾਰ ਇਧਰ ਉਹਦੀ ਇਹ ਫੇਰ ਵੀ ਕਹਿੰਦੇ ਸੀ ਤੁਹਾਨੂੰ ਠੇਕੇਦਾਰ ਕਹਿੰਦਾ ਕਾਰਪੋਰੇਸ਼ਨ ਵਾਲੋ ਆਰਡਰ ਹੈਗੇ ਆ ਤੇ ਅਸੀਂ ਲਿਜਾਣੇ ਲਿਜਾਣੀਆਂ ਆ ਠੇਕੇਦਾਰ ਕਰੇ ਫ੍ਰੀ ਕੰਮ ਕਰਦੇ ਇਸ ਚੀਜ਼ ਦਾ ਚਾਰਜ ਕਰਦਾ ਉਹ ਗਲੀ ਬਣਾਉਣ ਦਾ ਵੀ ਚਾਰਜ ਲੈ ਰਿਹਾ ਉਹ ਆਪਣੇ ਪੈਸਾ ਬਸੋਲ ਰਿਹਾ ਵਸ ਨਿਕਲ ਤੋ ਪਰ ਜੇ ਦੂਜੇ ਪਾਸੇ ਜੇ ਨੁਕਸਾਨ ਕਰਦਾ ਤਾਂ ਔਰ ਜ਼ਿੰਮੇਵਾਰੀ ਤਾਂ ਬੰਦ ਕਾਰਵਾਈ ਤਾਂ ਬੰਦ ਹੀ ਹੈ ਨਾ ਬਿਲਕੁਲ ਜੀ ਬੰਦ ਹੀ ਹੈ ਦੇਖੋ ਫਿਰ ਆ ਦੂਜਾ ਕੰਮ ਉਹਨੇ ਨਾਲ ਹੀ ਛੇੜ ਲਿਆ ਆਪਣਾ ਇਹਦੇ ਠੇਕੇ ਇਹਦੇ ਇਹਦੇ ਹੋ ਨਿਕੋ ਆਈ ਉਹ ਭਾਜੀ ਸਾਹ ਕਹਿੰਦਾ ਸਾਡੀਆਂ 15 15 ਫੁੱਟੀਆਂ ਟਰਾਲੀਆਂ ਇਥੋਂ ਨੰਗਦੀਆਂ ਜੀ ਅੱਛਾ ਹਾਂਜੀ ਕਹਿੰਦਾ ਉਹਦੇ ਨਾਲ ਭਿੰਦੀ ਬੈ ਨਹੀਂ ਸਕਦੀ ਇਹ ਕਿੱਥੇ ਬੈ ਜੂ ਨਿਕਾਇਆ ਟਾਲੀ ਬੇਮਲੂਮੀ ਨਹੀਂ ਤਾਂ ਠੇਕੇਦਾਰ ਨੇ ਤੁਹਾਨੂੰ ਕਿਹਾ ਤਾਂ ਚਲ ਗਏ ਤਾਂ ਅੱਜ ਜਿੱਦਾਂ ਕਿ ਹਾਸਾ ਵਾਪਰਿਆ ਤਾਂ ਤੁਹਾਡੇ ਸੱਟ ਪੇਟ ਵੀ ਲੱਗੀ ਹੈ ਸੱਟ ਲੱਗੀ ਆਈ ਸਦਾ ਜੀ ਤੁਹਾਨੂੰ ਨਹੀਂ ਪਤਾ ਕਿ ਕਿ ਟ੍ਰਾਲੀ ਬੈਠਣ ਵਾਲੀ ਹੈ ਕਿ ਇਹ ਨਿਕਲ ਜਾਣੀ ਹੈ ਕਿ ਬੈਹ ਜਣੀ ਹੈ ਉਹ ਟਾਲੀ ਦਾ ਟਰੈਕਟਰ ਤਾਂ ਨੰਗ ਗਿਆ ਉਹ ਟਾਲੀ ਮਗਰ ਉਹ ਦੇ ਪਈ ਹੈ ਹਾਂ ਵਜਨ ਹਾਂ ਵਜਨ ਮੈਂ ਪਿਛਲੇ ਲੰਬੇ ਸਮੇਂ ਤੋਂ ਇਹ ਦੇਖ ਰਿਹਾ ਹਾਂ ਕਿ ਨਗਰ ਨਿਗਮ ਦੀ ਕਮਾਂਡ ਜਿਹੜੀ ਹੈ ਕਮਿਸ਼ਨਰ ਮਾਨਜੋਗ ਅਨਪੰਮਕਲੀਰ ਜਿਹੜੇ ਕਿ ਬਹੁਤ ਹੀ ਦੂਰਅੰਦੇਸ਼ੀ ਤੇ ਸੁਗੜ ਆਫੀਸਰ ਹਨ ਇੱਥੇ ਸਾਡੇ ਕੋਲ ਜਦੋਂ ਪੀਸੀਐਸ ਸੀਗੇ ਸੀਨੀਅਰ ਆਫੀਸਰ ਇੱਥੇ ਲੱਗੇ ਸੀ ਇੱਥੋਂ ਹੀ ਆਈਐਸ ਆਫਸਰ ਬਣੇ ਹਨ ਔਰ ਮੈਂ ਉਹਨਾਂ ਦੇ ਕੰਮ ਦਾ ਬੜਾ ਪ੍ਰਸ਼ੰਸਕ ਹਾਂ ਲੇਕਿਨ ਦਲੇਤ ਲੋਕੇਸ਼ਨਸ ਵੱਲ ਖਾਸ ਤੌਰ ਤੇ ਧਿਆਨ ਜਿਹੜਾ ਹੈ ਉਹ ਬੜਾ ਘੱਟ ਦਿੱਤਾ ਜਾ ਰਿਹਾ ਹੈ ਨਿਗਮ ਵੱਲੋਂ ਜਦ ਕਿ ਲੰਬੇ ਸਮੇਂ ਤੋਂ ਇਸ ਪੁਲੀ ਨੂੰ ਜਿਹੜਾ ਹੈ ਉਹ ਖਤਰਨਾਕ ਹਲਾਤਾਂ ਚ ਅਸੀਂ ਦਿਖ ਰਹੀ ਸੀ ਕਈ ਵਾਰ ਕੰਪਲੇਂਟਸ ਵੀ ਦਿੱਤੀਆਂ ਸ਼ਾਇਦ ਨਗਰ ਨਿਗਮ ਜਿਹੜਾ ਹੈ ਉਹ ਕਿਸੇ ਵੱਡੇ ਹਾਸੇ ਦੀ ਇੰਤਜ਼ਾਰ ਵਿੱਚ ਸੀ ਅੱਜ ਅਸੀਂ ਦੇਖਿਆ ਕਿ ਪਿਛਲੇ ਪਾਸੇ ਜਿਹੜੀ ਸੜਕ ਬਣ ਰਹੀ ਹੈ ਉਹ ਇਹ ਜਿਹੜੀ ਬਜਰੀ ਸੀ ਉਹ ਠੇਕੇਦਾਰ ਨੇ ਮੰਗਵਾਈ ਲੇਕਿਨ ਠੇਕੇਦਾਰ ਨੂੰ ਤਾਂ ਖੁਦ ਪਤਾ ਸੀਗਾ ਵੀ ਇਹ ਪੁਲੀ ਜਿਹੜੀ ਆ ਇਹ ਬੱਠਣ ਵਾਲੀ ਐ ਤੋਂ ਟਰਾਲੀ ਉਹ ਨਾਲ ਲੰਗਾਉਂਦਾ ਹੈ ਹੈਨਾ ਠੇਕੇਦਾਰ ਨੇ ਗਲਤੀ ਕੀਤੀ ਹੈ ਜਿਤਨਾ ਇਹ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀਗਾ ਪਰ ਕਿਉਂਕਿ ਬਚਾਅ ਹੋ ਗਿਆ ਦੋ ਤਿੰਨ ਲੋਕ ਫੱਟੜ ਹੋ ਗਏ ਜਿਹੜੇ ਟਰਾਲੀ ਤੇ ਵਿਚਾਰੇ ਮਜ਼ਦੂਰ ਸੀ ਅੱਜ ਮਜ਼ਦੂਰ ਦਿਵਸ ਹੈ ਮੈਂ ਜਿੱਥੇ ਆਪਣੇ ਕੰਮੇ ਭਰਾਵਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਉੱਥੇ ਉਹਨਾਂ ਦੀ ਸਿਹਤਯਾਬੀ ਦੀ ਵੀ ਹਰ ਤਰ੍ਹਾਂ ਨਾਲ ਕਾਮਨਾ ਕਰਦਾ ਕਿ ਉਹ ਆਪਣੇ ਆਪਣੇ ਪਰਿਵਾਰਾਂ 'ਚ ਤੰਦਰੁਸਤ ਰਹਿਣ ਨਗਰ ਨਿਗਮ ਕਮਿਸ਼ਨਰ ਵੱਲੋਂ ਕਿਹਾ ਲੋਕ ਕਿ ਐਸੇ ਸਾਮ ਨੂੰ ਤੇ ਜੈਜੀ ਗੁਰਮੀਤ ਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ ਕਿ ਜਲਦੀ ਤੋਂ ਜਲਦੀ ਬਣਾ ਦਿੱਤਾ ਜਾਵੇ ਪਰ ਉਹਨਾਂ ਵੱਲੋਂ ਇਹ ਕੰਮ ਨੂੰ ਦੇਰੀ ਕਰਕੇ ਚਲੋ ਕਿ ਉਹ ਵੀ ਇੱਕ ਵੇਟ ਕਰ ਰਹੇ ਸੀ ਕੋਈ ਹਾਸਾ ਵਾਪਰੇ ਮੈਂ ਸਮਿਦਾ ਖੁਸਲਾ ਸਾਹਿਬੀ ਨਿਗਮ ਦੇ ਜਿਹੜੇ ਕਮਿਸ਼ਨਰ ਸਾਹਿਬ ਆ ਉਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਟੈਕਸਪਲਨੇਸ਼ਨ ਇਹਨਾਂ ਦੀ ਕਰਕੇ ਇਹਨਾਂ ਨੂੰ ਕਾਰਨ ਦੱਸੋ ਨੋਟਿਸ ਦੇ ਕੇ ਆਫੀਸਰਸ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਇਹ ਹਾਸਾ ਜਿਹੜਾ ਹੋਇਆ ਆ ਉਹਦੀ ਨਰੂਲ ਜ਼ਿੰਮੇਵਾਰੀ ਜਿਹੜੀ ਆ ਉਹ ਤੁਹਾਡੀ ਆ ਜਦੋਂ ਕਿ ਤੁਹਾਡੀ ਨੌਲੇਜ ਸੀਗਾ ਵੀ ਇਹ ਕੰਮ ਜਿਹੜਾ ਆ ਖਤਰਨਾਕ ਹਾਲਾਤਾਂ ਦੇ ਵਿੱਚ ਹੈ ਔਰ ਨਾ ਹੀ ਸਮਿਦਾ ਵੀ ਸ਼ਹਿਰ ਦੇ ਵਿੱਚ ਕੂੜੇ ਦੇ ਮਾਰ ਲੱਗੇ ਹੋਏ ਆ ਬੁਰੇ ਹਾਲ ਬੰਕੇ ਦਿਹਾੜੇ ਹੈ ਹੈਨਾ ਇਹ ਉਹ ਸ਼ਹਿਰ ਹੈ ਜਿਹਨੂੰ ਕਿਸੇ ਵਕਤ ਪੰਜਾਬ ਦਾ ਪੈਰਿਸ ਕਿਹਾ ਜਾਂਦਾ ਸੀ ਔਰ ਇਸ ਵੇਲੇ ਨਰਗਾਮੀ ਹਾਲਾਤਾਂ ਚੋਂ ਇਹ ਸ਼ਹਿਰ ਗੁਜ਼ਰਿਆ ਹੈ ਮੇਰੀ ਸਰਕਾਰੇ ਦੁਬਾਰੇ ਇਹ ਗੁਜ਼ਾਰਿਸ਼ ਹੈ ਕਿ ਇਹਦੀ ਸਫਾਈ ਵੱਲ ਖਾਸ ਧਿਆਨ ਦਿੱਤਾ ਜਾਵੇ ਗਰਮੀ ਬਹੁਤ ਜ਼ਿਆਦਾ ਜਿਹੜੀ ਉਹ ਸ਼ੁਰੂ ਹੋ ਗਈ ਹੈ ਇਹ ਨਾ ਹੋਏ ਵੀ ਜਿਹੜੀਆਂ ਬਿਮਾਰੀਆਂ ਹਨ ਉਹ ਘਰ ਘਰ ਜਾਣ ਤੇ ਮੁੜ ਕੇ ਪ੍ਰਸ਼ਾਸਨ ਨੂੰ ਜਿਹੜਾ ਉਹ ਕੰਟਰੋਲ ਕਰਨਾ ਮੁਸ਼ਕਲ ਹੋ ਜਾਏ